ਪੇਸ਼ੈਂਟ ਦੇ ਆਪਣੇ ਰਾਈਟ ਹੋਣੇ ਚਾਹੀਦੇ ਨੇ, ਰਾਈਟ ਆਫ the patient. ਉਹਦਾ ਚਾਰਟਰ ਆਇਆ ਔਰ ਉਹਦੇ ਤੇ ਇਹ ਆਦੇਸ਼ ਪਾਰਿਤ ਕੀਤਾ ਗਿਆ ਕਿ ਕੋਈ ਵੀ ਹਸਪੀਟਲ ਅਗਰ ਕਿਸੇ ਕੋਲ ਪੈਸੇ ਨਹੀਂ ਹੈ ਇਲਾਜ ਕਰਾਉਣ ਦੇ, ਪਹਿਲੇ ਗਵਰਨਮੈਂਟ ਹਸਪੀਟਲ ਜਾਏਗਾ, ਉੱਥੇ ਇਲਾਜ ਨਹੀਂ, ਉਹ ਸਰਕਾਰੀ ਪ੍ਰਾਈਵੇਟ ਹਸਪੀਟਲ ਜਾਏਗਾ। ਪ੍ਰਾਈਵੇਟ ਵਾਲੇ ਉਹਦਾ ਪੰਜੀ ਤੀਹ ਚਾਲੀ ਲੱਖ ਰੁਪਏ ਬਣਾ ਦਿੰਦੇ ਨੇ। ਹੁਣ ਕਈ ਲੋਕ ਇਹ ਸੋਚਦੇ ਨੇ ਕਿ ਯਾਰ, ਪ੍ਰਾਈਵੇਟ ਵਾਲੇ ਕੋਲ ਕਿਉਂ ਜਾਏਗਾ ਜਦੋਂ ਉਹਦੇ ਕੋਲ ਪੈਸੇ ਨਹੀਂ ਹੈ? ਤੇ ਅਕਸਰ ਪ੍ਰਾਈਵੇਟ ਵਾਲੇ ਵੀ ਇਹ ਕਹਿ ਦਿੰਦੇ ਨੇ ਕਿ आपके पास पैसे नहीं थे तो आप हवाई जहाज़ में क्यों बैठे? ਮੀਨਸ ਕਿ ਤੁਸੀਂ ਗਰੀਬ ਹੋ, ਤੁਸੀਂ ਤੁਹਾਨੂੰ ਇੱਥੇ ਆਉਣਾ ਬਣਦਾ ਨਹੀਂ ਸੀ। ਤੇ ਉਹਦਾ ਜਵਾਬ ਸਾਡੇ ਕੋਲ ਇਹ ਹੈ ਕਿ ਜਿੰਨੇ ਵੀ ਵੱਡੇ ਹਸਪਤਾਲ ਨੇ ਦੇਸ਼ ਦੇ ਵਿੱਚ, ਉਹਨਾਂ ਨੂੰ ਜ਼ਮੀਨਾਂ ਸਾਰਿਆਂ ਨੂੰ ਇੱਕ ਰਿਜ਼ਰਵ ਰੇਟ ਤੇ ਮਿਲੀਆਂ ਹੋਈਆਂ ਨੇ, ਨੜਿੰਨਵੇਂ ਸਾਲ ਦੇ ਐਗਰੀਮੈਂਟ ਦੇ ਉੱਤੇ, ਇੱਕ ਰੁਪਏ ਦੇ ਉੱਤੇ ਮਿਲੀਆਂ ਹੋਈਆਂ ਨੇ। ਉਹਨਾਂ ਨੇ ਵੀਹ ਪਰਸੈਂਟ ਕੋਟਾ ਗਰੀਬਾਂ ਵਾਸਤੇ, E W S ਦਾ, ਇਕਨੋਮਿਕਲੀ ਵੀਕਰ ਸੈਕਸ਼ਨ ਵਾਸਤੇ ਦੇਣ ਦਾ ਉੱਥੇ ਇੱਕ ਐਗਰੀਮੈਂਟ ਕੀਤਾ ਹੋਇਆ ਹੈ, ਇੱਕ ਐਫੀਡੇਵਿਟ ਦਿੱਤਾ ਹੋਇਆ ਹੈ। ਉਹ ਕੋਈ ਅਹਿਸਾਨ ਨਹੀਂ ਕਰਨਗੇ, ਉਹਨਾਂ ਨੂੰ ਉਹਨਾਂ ਦਾ ਇਲਾਜ ਕਰਨਾ ਹੀ ਪਏਗਾ। ਇਹ ਮੈਂ ਲੜਾਈ ਲੜੀ, ਬਾਬਾ ਜੀ ਨੇ ਕਿਰਪਾ ਕੀਤੀ ਔਰ ਸਫਲ ਹੋਇਆ ਔਰ ਹਿਊਮਨ ਰਾਈਟ ਕਮਿਸ਼ਨ ਨੇ ਉਹਦੇ ਤੇ ਆਰਡਰ ਕੀਤਾ ਨੈਸ਼ਨਲ। ਉਸ ਤੋਂ ਬਾਅਦ ਮੈਂ ਦੂਜਾ ਕਿਹਾ ਜੀ ਕਿ ਜਿਹੜੀਆਂ ਹਸਪੀਟਲ ਦੇ ਵਿੱਚ ਡੈਥ ਹੋ ਜਾਂਦੀ ਹੈ, right of the dead body, ਕਿਆ ਪਰਿਵਾਰ ਦੀ ਡੈੱਡ ਬਾਡੀ ਨੂੰ ਉਹ ਰੋਕ ਸਕਦੇ ਨੇ? ਤੇ ਇਹਦੇ 'ਚ ਇੱਕ ਕਾਨੂੰਨ ਪਾਸ ਹੋਇਆ ਕਿ ਕੋਈ ਵੀ ਹਸਪੀਟਲ ਡੈਥ ਹੋਣ ਤੋਂ ਬਾਅਦ ਇੱਕ ਅੱਧੇ ਘੰਟੇ 'ਚ ਉਹਨੂੰ ਡੈੱਡ ਬੋਡੀ ਦੇਣੀ ਪਏਗੀ, ਚਾਹੇ ਕਿੰਨਾ ਵੀ ਬਿੱਲ ਹੋਏ। ਪੇਸ਼ੈਂਟ ਵਾਲੇ ਚੋਂ ਇਹ ਕਰ ਸਕਦੇ ਨੇ ਕਿ ਅੰਡਰਟੇਕਿੰਗ ਲੈ ਸਕਦੇ ਨੇ, ਪਰ ਇਹਦੇ 'ਚ ਤੇ ਡੈੱਡ ਬੋਡੀ ਵਾਲੇ 'ਚ ਤੇ ਕੁਝ ਨਹੀਂ, ਉਹਨਾਂ ਨੂੰ ਬੋਡੀ ਦੇਣੀ ਹੀ ਪਏਗੀ ਹਰ ਹਾਲਤ ਦੇ ਵਿੱਚ। ਤੇ ਇੱਥੇ ਵੀ ਮੈਂ ਉਹੀ ਕੀਤਾ। ਪੰਜਾਬ ਜਦੋਂ ਮੈਂ ਜੁਆਇਨ ਕੀਤਾ ਤੇ ਨੌਂ ਤਰੀਕ ਨੂੰ ਮੈਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਔਰ ਪੰਜਾਬ ਦੇ ਸਾਰੇ ਹਸਪੀਟਲਸ, ਪ੍ਰਾਈਵੇਟ ਚਾਹੇ ਗਵਰਨਮੈਂਟ, ਉਹਦੇ ਚਾਰ ਪੰਜ ਗੱਲਾਂ ਜਿਹੜੀਆਂ ਅਸੀਂ ਕੋਸ਼ਿਸ਼ ਕੀਤੀਆਂ ਨੇ, ਮੈਂ ਦੱਸ ਦਿੰਦਾ ਵਾਂ। ਔਰ ਉਹਦੇ ਉਹਨਾਂ ਨੂੰ ਬੋਰਡ ਲਗਾਉਣੇ ਪੈਣਗੇ ਔਰ ਉਹ ਬੋਰਡ ਲਗਵਾਉਣ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਰਹੇਗੀ, ਚਾਹੇ ਉਹ ਮਾਣਯੋਗ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਹੈਲਥ ਸੈਕਟਰੀ ਸਾਹਿਬ ਨੇ। ਨੰਬਰ ਇੱਕ, ਵੈਂਟੀਲੇਟਰ ਤੇ ਕੋਈ ਪੇਸ਼ੈਂਟ ਹੈ ਅਗਰ, ਦਸ ਦਸ ਦਿਨ ਡੈੱਡ ਬੋਡੀ ਨੂੰ ਰੱਖਦੇ ਨੇ ਹਸਪੀਟਲ, ਉਹਨਾਂ ਨੂੰ ਡੇਲੀ ਅਪਡੇਟ ਦੇਣੀ ਪਏਗੀ। ਪੇਸ਼ੈਂਟ ਨੂੰ, ਉਹਨਾਂ ਦੇ ਪਰਿਵਾਰ ਨੂੰ ਪੇਸ਼ੈਂਟ ਨੂੰ ਦੇਖਣ ਦੇ ਰਾਈਟਸ ਹੈਗੇ ਨੇ, ਜਾਣਗੇ ਔਰ ਦੇਖਣਗੇ, ਨੰਬਰ ਇੱਕ। ਨੰਬਰ ਦੋ, ਜਿਹੜੀਆਂ ਲੇਟੈਸਟ ਵੈਂਟੀਲੇਟਰ ਮਸ਼ੀਨਾਂ ਆਈਆਂ, ਉਹਦੇ ਤੇ ਇੱਕ ਇੱਕ ਸੈਕਿੰਡ ਆ ਜਾਂਦਾ ਕਿ ਕਿੰਨੇ ਵੱਜ ਕੇ ਕਿੰਨੇ ਮਿੰਟ, ਕਿੰਨੇ ਮਿੰਟ ਤੇ ਸੈਕਿੰਡ ਤੇ ਡੈਥ ਹੋ ਗਈ ਹੈ, ਸਾਹ ਨਹੀਂ ਲੈ ਰਿਹਾ ਹੁਣ ਬੰਦਾ, ਆਰਟੀਫੀਸ਼ੀਅਲ ਹੈ ਹੁਣ ਉਹ। ਉਸ ਤੋਂ ਬਾਅਦ ਪੇਮੈਂਟ ਕੱਟ ਹੋ ਜਾਏਗੀ।
ਇਹ ਲਿਖਣਾ ਪਏਗਾ ਉਹਨਾਂ ਨੂੰ ਹਸਪੀਟਲ ਦੇ। ਨੰਬਰ ਦੋ, ਬਿੱਲ ਚਾਹੇ ਕਿੰਨਾ ਵੀ ਹੈ, ਉਹ ਡੈਥ ਹੋ ਜਾਂਦੀ ਹੈ ਤੇ ਉਹਨਾਂ ਨੂੰ ਬਾਡੀ ਦੇਣੀ ਪਏਗੀ, ਉਹਨੂੰ ਰੋਕ ਨਹੀਂ ਸਕਦੇ ਹੈਗੇ। ਨੰਬਰ ਤਿੰਨ, ਹਸਪੀਟਲ ਚਾਹੇ ਛੋਟਾ ਹੈ ਚਾਹੇ ਫਾਈਵ ਸਟਾਰ ਹੈ, ਅਕਸਰ ਰਾਤੀ ਦੋ ਵਜੇ ਤਿੰਨ ਵਜੇ ਕਹਿ ਦਿੰਦੇ ਨੇ ਕਿ ਡੈੱਡ ਬੋਡੀ ਘਰ ਲੈ ਜਾਓ ਜੀ, ਡੈਥ ਹੋ ਗਈ ਹੈ, ਪੈਸੇ ਦੇ ਕੇ ਜਿਵੇਂ ਵੀ ਹੈ। ਪਰ ਕਿਆ ਕੋਈ ਗਰੀਬ ਆਦਮੀ ਜਾਂ ਮਾੜਾ ਬੰਦਾ ਜਾਂ ਆਮ ਬੰਦਾ ਵੀ ਰਾਤੀ ਦੋ ਢਾਈ ਵਜੇ ਡੈੱਡ ਬੋਡੀ ਲਿਜਾ ਕੇ, ਚੌਥੇ ਮਹੱਲੇ ਤੇ ਰਹਿੰਦਾ ਹੈ, ਡੈੱਡ ਬੋਡੀ ਰੱਖ ਸਕਦਾ? ਕਿਵੇਂ ਲੈ ਕੇ ਜਾਏਗਾ, ਕਿੱਥੇ ਰੱਖੇਗਾ? ਉਹਦੇ ਵਾਸਤੇ ਅਸੀਂ ਉਹਨਾਂ ਨੂੰ ਐਡਵਾਈਜ਼ਰੀ 'ਚ ਪਾਬੰਦ ਕਰ ਦਿੱਤਾ ਹੈ ਕਿ ਹਸਪੀਟਲ ਛੋਟਾ ਹੈ ਚਾਹੇ ਵੱਡਾ, ਉਹਨੂੰ ਆਪਣੇ ਹਸਪੀਟਲ ਦੇ ਅੰਦਰ ਮੋਰਚਰੀ ਬਣਾਉਣੀ ਪਏਗੀ। ਚਾਹੇ ਉਹ ਪੱਚੀ ਬੈੱਡ ਦਾ ਹਸਪੀਟਲ ਹੈ, ਇੱਕ ਕਮਰਾ ਉਹਨੂੰ ਮੋਰਚਰੀ ਦਾ ਦੇਣਾ ਪਏਗਾ ਅੰਦਰ, ਏਅਰ ਕੰਡੀਸ਼ਨ ਮੋਰਚਰੀ। ਬਾਡੀ ਅਗਲੇ ਦਿਨ ਲੈ ਕੇ ਜਾਏ ਔਰ ਡੈੱਡ ਬਾਡੀ ਨੂੰ ਘਰ ਛੱਡਣ ਦਾ ਇੰਤਜ਼ਾਮ ਵੀ ਹਸਪੀਟਲ ਨੂੰ ਕਰਨਾ ਪਏਗਾ ਸ਼ਵ ਵਾਹਨ ਦੇ ਕੇ। Right of the dead body, ਬਹੁਤ ਹੀ ਡਿਗਨਿਟੀ ਦੇ ਨਾਲ, ਇੱਜ਼ਤ ਦੇ ਨਾਲ ਉਹਨਾਂ ਨੂੰ ਡੈੱਡ ਬੋਡੀ ਘਰ ਛੱਡਣੀ ਪਏਗੀ। ਅਕਸਰ ਲੋਕੀ ਕੋਈ ਟੈਂਪੂ ਤੇ ਲੈ ਜਾ ਰਿਹਾ, ਤੁਸੀਂ ਪਿੱਛੇ ਪੜ੍ਹਿਆ ਹੋਣਾ ਹੈ ਕਿ ਕੂੜੇ ਵਾਲੀ ਗੱਡੀ 'ਚ ਵੀ ਇੱਕ ਬੋਡੀ ਗਈ ਸੀ, ਪੜ੍ਹਿਆ ਹੋਣਾ ਸਾਰਿਆਂ ਨੇ। ਇੱਕ ਐਸਾ ਵੀ ਮੈਂ ਪਿੱਛੇ ਇੱਕ ਵਾਕਿਆ ਦੇਖਿਆ ਜਿਹੜਾ ਆਮ ਬੜਾ ਸੋਸ਼ਲ ਮੀਡੀਆ ਚੱਲਿਆ ਹੈ ਕਿ ਉਹ ਸਾਈਕਲ ਤੇ ਬੰਨ੍ਹ ਕੇ ਲੈ ਕੇ ਜਾ ਰਹੇ ਨੇ ਡੈੱਡ ਬੋਡੀ, ਤੇ ਉਹ ਇੱਕ ਬਹੁਤ ਵੱਡੀ ਗੱਲ ਹੈ ਜੀ। ਜਿਹੜੀ ਡੈੱਡ ਬੋਡੀ ਕੋਈ ਪਿੰਡ 'ਚ ਲੈ ਕੇ ਜਾਂਦਾ ਹੈ, ਛੋਟੇ ਪਿੰਡ 'ਚ, ਉੱਥੇ ਉਹਨਾਂ ਕੋਲ ਮੋਰਚਰੀ ਦਾ ਕੋਈ ਇੰਤਜ਼ਾਮ ਨਹੀਂ ਹੈ। ਪਹਿਲੇ ਲੋਕ ਬਰਫ਼ ਰੱਖਦੇ ਸੀ। ਉਹਦੇ 'ਚ ਅਸੀਂ ਪ੍ਰਸ਼ਾਸਨ ਨੂੰ ਨਿਰਦੇਸ਼ ਦਿੱਤੇ ਨੇ, ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਪ੍ਰਸ਼ਾਸਨ ਦੀ ਤਰਫੋਂ ਉੱਥੇ ਉਹਨਾਂ ਨੂੰ ਮੋਰਚਰੀ ਬਾਕਸ ਪ੍ਰੋਵਾਈਡ ਕਰਾਇਆ ਜਾਏਗਾ ਤਾਂ ਕਿ ਉਹ ਡੈੱਡ ਬੋਡੀ ਨੂੰ ਇੱਜ਼ਤ ਦੇ ਨਾਲ ਰੱਖਣ। ਅੱਜ ਕੱਲ੍ਹ ਲੋਕਾਂ ਦੇ ਬੱਚੇ ਬਾਹਰ ਨੇ, ਕਿਸੇ ਦੇ ਬਾਹਰੋਂ ਆਉਣੇ ਨੇ, ਕਿਸੇ ਦੇ ਮਾਪੇ ਬਾਹਰੋਂ ਆਉਣੇ ਨੇ, ਦੋ ਦਿਨ ਵੀ ਤਿੰਨ ਦਿਨ ਵੀ ਲੱਗ ਸਕਦੇ ਨੇ। ਇਹ ਸਾਡਾ ਪਹਿਲਾ ਜਿਹੜਾ ਹੈ ਨਿਯਮ ਹੈ ਜੋ ਅਸੀਂ ਆਦੇਸ਼ ਐਡਵਾਈਜ਼ਰੀ ਜਾਰੀ ਕੀਤੀ। ਦੂਸਰਾ, ਜਿੰਨੇ ਵੀ ਸ਼ਮਸ਼ਾਨ ਘਾਟ ਨੇ ਪੰਜਾਬ ਦੇ ਅੰਦਰ, ਪੰਜਾਬ ਐਂਡ ਚੰਡੀਗੜ੍ਹ, ਉੱਥੇ ਅਗਰ ਕੋਈ ਮਾੜਾ ਬੰਦਾ ਆ ਜਾਂਦਾ ਹੈ, ਅਸਹਾਏ, ਲਾਵਾਰਿਸ ਦੀ ਤੇ ਪੁਲਿਸ ਨੂੰ ਕਰਨੀ ਪੈਂਦੀ ਹੈ ਬਹੱਤਰ ਘੰਟੇ ਰੱਖ ਕੇ, ਲੇਕਿਨ ਕੋਈ ਬੰਦਾ ਐਸਾ ਹੈ ਉੱਥੇ ਜਾ ਰਿਹਾ ਔਰ ਉਹ ਪੈਸੇ ਨਹੀਂ ਹੈ, ਤੇ ਉਹ ਪੈਸੇ ਨਗਰ ਨਿਗਮ ਉਹਦਾ ਖਰਚਾ ਕਰੇਗੀ, ਲੱਕੜ ਦਾ ਵੀ, ਸਮਾਨ ਦਾ ਵੀ, ਜਲਾਉਣ ਦਾ ਵੀ, ਕਿਉਂਕਿ ਜਿੰਨੇ ਵੀ ਕ੍ਰੀਮੇਸ਼ਨ ਗਰਾਊਂਡ ਹੁੰਦੇ ਨੇ ਇਹ ਨਗਰ ਨਿਗਮ ਦੇ ਅੰਡਰ ਹੁੰਦੇ ਨੇ ਪੂਰੇ ਦੇਸ਼ ਦੇ ਅੰਦਰ, ਕਿਉਂਕਿ ਸਰਟੀਫਿਕੇਟ, ਡੈਥ ਸਰਟੀਫਿਕੇਟ ਤਾਂ ਉਹਨਾਂ ਨੇ ਇਸ਼ੂ ਕਰਨਾ ਹੁੰਦਾ। ਤੇ ਇੱਥੇ ਵੀ ਕੱਲ੍ਹ ਮੈਂ ਡਿਪਾਰਟਮੈਂਟ ਬੁਲਾ ਕੇ ਉਹਨਾਂ ਨੂੰ ਨਿਰਦੇਸ਼ ਦਿੱਤਾ ਔਰ ਕੋਈ ਵੀ ਸਾਨੂੰ ਇਹ ਖਾਲੀ ਲੈਟਰ ਨਾਲ ਜਵਾਬ ਨਹੀਂ ਚਾਹੀਦਾ, ਵਿਦ ਫੋਟੋਗ੍ਰਾਫ ਚਾਹੀਦਾ ਕਿ ਉੱਥੇ ਬੋਰਡ ਲੱਗ ਗਿਆ ਹੈ ਜੀ। ਇਸੇ ਤਰੀਕੇ ਨਾਲ ਥਾਣੇ ਦੇ ਵਿੱਚ ਵੀ ਬੋਰਡ ਲੱਗਣਗੇ, ਕਿ ਅਸੀਂ ਇੱਥੇ ਕਿਹੜੀ ਕਿਹੜੀ ਸੁਵਿਧਾ ਦੇ ਸਕਦੇ ਹਾਂ। ਅਸੀਂ ਥਾਣੇ ਦੇ ਵਿੱਚ ਜਾ ਕੇ ਸਰਪ੍ਰਾਈਜ਼ ਵਿਜ਼ਿਟ ਕਰ ਰਹੇ ਹਾਂ, ਕਿਉਂਕਿ ਜਿਹੜੇ ਕੈਦੀਆਂ ਨੂੰ ਉੱਥੇ ਰੱਖਦੇ ਨੇ, ਅਪਰਾਧੀਆਂ ਨੂੰ, ਹਜੇ ਉਹ ਕੈਦੀ ਬਣੇ, ਹਜੇ ਵੱਲੋਂ ਕੋਈ ਅਪਰਾਧੀ ਤੇ ਬਣੇ ਨਹੀਂ, ਕੋਈ ਆਰਡਰ ਤੇ ਹੋਏ ਨਹੀਂ ਉਹਨਾਂ ਨੇ। ਕਈ ਜਗ੍ਹਾ ਤੇ ਤਾਂ ਵੈਸੇ ਵੀ ਬਿਠਾ ਲੈਂਦੇ ਨੇ, ਔਰ ਜੇ ਵੈਸੇ ਵੀ ਅਪਰਾਧ ਕੀਤਾ ਬਿਠਾਇਆ ਤੇ ਉਹਦੇ ਵੀ ਕੁਝ ਰਾਈਟਸ ਹੈਗੇ ਨੇ, ਉਹਨੂੰ ਪਾਣੀ ਤੇ ਪੀਣ ਦਾ ਅੱਛਾ ਮਿਲੇ, ਸ਼ੌਚਾਲੇ ਤੇ ਹੋਏ ਉੱਥੇ, ਸਰਦੀ ਹੈ ਤੇ ਕੰਬਲ ਹੋਏ, ਗਰਮੀ ਹੈ ਤੇ ਪੱਖਾ ਹੋਏ। ਇਹ ਸਾਰੀ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਜੀ। ਤੇ ਮੈਂ ਸਮਝਦਾ ਕਿ ਹੁਣ ਜੋ ਹਿਊਮਨ ਰਾਈਟਸ ਕਮਿਸ਼ਨ ਐਕਟ ਉੱਨੀ ਸੌ ਤਿਰਾਨਵੇਂ ਹੈ, ਮੇਰਾ ਪੂਰਾ ਪ੍ਰਯਾਸ ਰਹੇਗਾ ਕਿ ਇਹ ਜਿਹੜਾ ਮੈਨੂੰ ਮੌਕਾ ਦਿੱਤਾ ਗਿਆ ਹੈ, ਪੰਜਾਬ ਦੇ ਕੋਨੇ-ਕੋਨੇ ਜਾ ਕੇ ਉਹਨਾਂ ਲੋਕਾਂ ਨੂੰ ਮਿਲਾਂ ਜਿਨ੍ਹਾਂ ਦੇ ਹੱਕਾਂ ਦੀ ਘਾਣ ਹੋ ਰਹੀ ਹੈ। ਜਿਹੜਾ ਵੀ ਸਾਡੇ ਕੋਲ ਕੋਈ ਆਪਣੀ ਫਰਿਆਦ ਲੈ ਕੇ ਆਏਗਾ, ਕੋਈ ਵੀ ਲੈਟਰ ਪਾਏਗਾ, ਅਸੀਂ ਉਹਦੇ ਪੂਰਾ ਤਹਿਕੀਕਾਤ ਕਰਾਂਗੇ। ਜਿਵੇਂ ਕਿ ਸਾਡੀ ਐਡਵਾਈਜ਼ਰੀ ਨੌਂ ਤਰੀਕ ਨੂੰ ਜਾਰੀ ਹੁੰਦੀ ਹੈ, ਉਹ ਤੇਰਾਂ ਤਰੀਕ ਨੂੰ ਮੈਕਸ ਹਸਪੀਟਲ ਇੱਕ ਡੈੱਡ ਬੋਡੀ ਹੋ ਲੈਂਦਾ ਹੈ ਤੇ ਸਾਰੇ ਡਿਪਾਰਟਮੈਂਟ ਨੂੰ, ਹਸਪੀਟਲ ਨੂੰ ਵੀ ਸੱਤ ਦਿਨ ਦਾ ਟਾਈਮ ਦਿੱਤਾ ਹੈ ਕਿ ਇਹਦੇ ਤੇ ਆ ਕੇ ਸਫਾਈ ਦਿਓ, ਔਰ ਇਹ ਨਿਸ਼ਚਿਤ ਹੈ ਕਿ ਜਿਹੜਾ ਵੀ ਹਸਪੀਟਲ ਉਹਦੀ ਪਾਲਣਾ ਨਹੀਂ ਕਰੇਗਾ, ਅਸੀਂ ਉਹਦੇ ਖਿਲਾਫ ਐਫ ਆਈ ਆਰ ਕਰਾਵਾਂਗੇ।